ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਅਸੀਂ ਤੁਹਾਡਾ ਸਵਾਗਤ ਕਰਦੇ ਹਾਂ ਸਾਡੇ ਚੈਨਲ Sadi Mehak ਤੇ, ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਵੀ ਮੈਂ ਵੀ ਠੀਕ ਹਾਂ ਤੇ ਮੇਰੇ ਜਾਣ ਦੇ ਦਿਨ ਬਿਲਕੁਲ ਨੇੜੇ ਆ ਗਏ ਆ ਤੇ ਕੁਛ ਕੁ ਦਿਨ ਬਚੇ ਹੈਗੇ। ਤੇ ਜਾਂਦੇ ਜਾਂਦਿਆਂ ਜਿਨ੍ਹਾਂ ਨੇ ਪਿਆਰ ਬਖਸ਼ਿਆ, ਇਸ ਮਾੜੇ ਟਾਈਮ ਦੇ ਵਿੱਚ ਮੇਰਾ ਸਾਥ ਦਿੱਤਾ, ਤਾਂ ਮੈਂ ਸੋਚਿਆ ਕਿ ਉਹਨਾਂ ਨਾਲ ਮੁਲਾਕਾਤ ਕਰ ਲਈਏ। ਕੁਛ ਆਪ ਮਿਲਣ ਲਈ ਆ ਰਹੇ ਤੇ ਕਿਸੇ ਨੂੰ ਮਿਲਣ ਲਈ ਜਾਣਾ ਪੈ ਰਿਹਾ ਆ। ਤੇ ਅੱਜ ਅਸੀਂ ਮਿਲਣ ਚੱਲੇ ਆਂਗੇ ਮੁੱਲਾਂਪੁਰ ਦਾਖਾਂ ਵੀਰੇ ਹੋਣਾ ਨੂੰ, ਤੇ ਆਪਾਂ ਉੱਥੇ ਚੱਲ ਕੇ ਹੀ ਤੁਹਾਨੂੰ ਉਹਨਾਂ ਦੇ ਨਾਲ ਮਿਲਾਵਾਂਗੇ। ਉਹਨਾਂ ਨੂੰ ਪਹਿਲਾਂ ਵੀ ਆਪਾਂ ਮਿਲੇ ਸੀਗੇ, ਜਾਂ ਜੇ ਤੁਹਾਡੇ ਯਾਦ ਹੋਵੇ ਆਪਾਂ ਨੇ ਉਹਨਾਂ ਦੇ ਘਿਓ ਦੀ ਵੀਡੀਓ ਪਾਈ ਸੀਗੀ, ਉਹ ਘਿਓ ਬਣਾਉਂਦੇ ਨੇ। ਉਹਨਾਂ ਨੇ ਮੈਨੂੰ ਘਿਓ ਵੀ ਭੇਜਿਆ ਕਿ ਤੂੰ ਨੱਕ ਦੇ ਵਿੱਚ ਪਾ, ਤੇਰੇ ਮਾਈਗ੍ਰੇਨ ਦਾ ਜਿਹੜਾ ਦਰਦ ਆ ਉਹ ਤੈਨੂੰ ਰਿਲੈਕਸ ਫੀਲ ਹੋਊਗਾ। ਤੇ ਬਸ ਚਲੋ ਹੁਣ ਆਪਾਂ ਚੱਲਦੇ ਆਂਗੇ, ਗੱਡੀ ਦੀ ਆਵਾਜ਼ ਬਹੁਤ ਜ਼ਿਆਦਾ ਆ ਰਹੀ ਆ। ਤੇ ਅਸੀਂ ਜੀ ਕਾਫੀ ਰਸਤਾ ਅੱਗੇ ਆ ਗਏ ਤੇ ਹੁਣ ਅਸੀਂ ਲਗਭਗ ਲੁਧਿਆਣਾ ਕ੍ਰਾਸ ਕਰਨ ਲੱਗੇ ਹਾਂ।
ਫੇਰ ਐਵੇਂ
ਰਸਤੇ 'ਚ ਕੋਈ ਵੀਡੀਓ ਨਹੀਂ ਬਣਾਈ ਮੈਂ, ਪਹਿਲਾਂ ਪਿੱਛੇ ਪੈ ਗਈ ਸੀਗੀ, ਸੌਂ ਗਈ ਸੀਗੀ, ਮੇਰੀ ਦਸਤਾਰ ਵੀ ਹਿੱਲ ਗਈ ਤੇ ਮੈਨੂੰ ਸਰਵਾਈਕਲ ਦੀ ਪ੍ਰੋਬਲਮ ਵੀ ਨਾਲ ਹੈਗੀ ਹੈ, ਨਸਾਂ ਸਿਰ ਦੀਆਂ ਕਮਜ਼ੋਰ ਹੋਣ ਕਰਕੇ, ਨਸਾਂ ਕਮਜ਼ੋਰ ਹੋਣ ਕਰਕੇ ਮੈਂ ਬਹੁਤ ਔਖੀ ਹੋ ਜਾਂਦੀ ਹਾਂ।
ਪਿੱਛੇ ਜੀ।
ਹੁਣ ਮੈਨੂੰ ਨੈਕ ਦੇ ਵਿੱਚ ਬਹੁਤ ਪੇਨ ਹੋਣ ਲੱਗ ਗਈ ਸੀ, ਸਿਰ ਦੇ ਵਿੱਚ ਪੇਨ ਹੋਣ ਲੱਗ ਗਈ ਸੀ, ਫਿਰ ਮੈਂ ਮੂਹਰਲੀ ਸੀਟ 'ਤੇ ਆ ਗਈ। ਅਸੀਂ ਗੱਡੀ ਰੋਕ ਕੇ ਦੋਰਾਹੇ ਤੋਂ ਅੱਗੇ ਮੈਂ ਹੁਣ ਅਗਲੀ ਸੀਟ 'ਤੇ ਆ ਕੇ ਹੁਣ ਸੀਟ ਨੂੰ ਸਿੱਟ ਲਿਆ ਆ। ਹੁਣ ਇੱਥੇ ਪੈ ਕੇ ਥੋੜ੍ਹਾ ਜਿਹਾ ਰਿਲੈਕਸ ਫੀਲ ਹੋ ਰਿਹਾ ਆ। ਪਤਾ ਨਹੀਂ ਕਿਹੜੀ ਕਿਹੜੀ ਪ੍ਰੋਬਲਮ ਆ ਜਿਹੜੀ ਹੋ ਜਾਂਦੀ ਆ, ਮਤਲਬ ਪ੍ਰੋਬਲਮਾਂ ਸਾਰੀਆਂ ਬ੍ਰੇਨ ਦੀਆਂ ਨੇ, ਨਸਾਂ ਕਮਜ਼ੋਰ ਹੋਣ ਕਰਕੇ ਹੀ ਨੈਕ ਤੱਕ ਪ੍ਰੋਬਲਮ ਪਹੁੰਚ ਜਾਂਦੀ ਹੈਗੀ। ਚਲੋ ਕੋਈ ਗੱਲ ਨਹੀਂ, ਗੁਰੂ ਮਹਾਰਾਜ ਆਪੇ ਸਹਾਈ ਹੋਣਗੇ। ਤੇ ਹੁਣ ਅਸੀਂ ਲਗਭਗ ਮੁੱਲਾਂਪੁਰ ਦਾਖਾਂ ਅਸੀਂ ਮੈਨੂੰ ਲੱਗਦਾ ਅੱਧੇ ਕੁ ਘੰਟੇ 'ਚ ਪਹੁੰਚ।
ਸਿੱਧਾ ਜਾਣਾ ਕਿ ਸਾਈਡ ਨੂੰ ਮੁੜਨਾ?
ਹੁਣ ਇਹ ਤਾਂ ਸਾਈਡ ਨੂੰ ਮੁੜਨਾ, ਸਿੱਧਾ ਤਾਂ ਸਾਈਡ ਨੂੰ, ਸਾਈਡ ਨੂੰ ਮੈਨੂੰ ਪਤਾ ਆ।
ਮੋਗੇ ਵਾਲੇ ਰੋਡ।
ਹਾਂਜੀ, ਤੇ ਹੁਣ ਅਸੀਂ ਲਗਭਗ ਲੁਧਿਆਣਾ ਕ੍ਰੋਸ ਕਰ ਚੁੱਕੇ ਆਂਗੇ। ਇਹ ਤੋਂ ਬਾਅਦ ਦੇ ਵਿੱਚ ਤਾਂ ਉੱਥੇ ਪਹੁੰਚ ਗਏ ਅਸੀਂ। ਅੱਜ ਮੈਂ ਐਕਸਾਈਟਡ ਆ ਕਿਉਂਕਿ ਦੇਸੀ ਘਿਓ ਮੇਰਾ ਫੇਵਰੇਟ ਆ। ਦੇਸੀ ਘਿਓ ਵਾਲੀ ਚੀਜ਼ ਦੇ ਲਈ ਮੈਂ ਬਹੁਤ ਐਕਸਾਈਟਡ ਹੁੰਦੀ। ਅਸੀਂ ਪਹੁੰਚਦੇ ਆਂਗੇ ਉੱਥੇ ਤੇ ਦੇਖਦੇ ਆ ਵੀ ਜੇ ਅੱਜ ਲੱਸੀ ਮਿਲ ਗਈ ਨਾ, ਲੱਸੀ ਪੀਣ ਦਾ ਇਹਦਾ ਨਜ਼ਾਰਾ ਆਉਣਾ ਆ ਜੇ ਬਣੀ ਹੋਈ ਤਾਂ।
ਮੇਰੀ ਤੇ ਲੱਸੀ ਫੇਵਰੇਟ ਆ।
ਤੇਰੀ ਫੇਵਰੇਟ ਆ ਭਾਬੀ?
ਭਾਬੀ ਖੁੱਲੇ ਚਮਚੇ ਸਿੱਟਦੀ,
ਕਿਆ ਭਾਬੀ ਵੀ ਖੁੱਲੇ ਚਮਚੇ ਸਿੱਟਦੀ।
ਖੁੱਲੇ ਚਮਚੇ ਸਿ।
ਭਾਬੀ ਨੂੰ ਘਿਓ ਮੰਗਾ ਕੇ ਦਿੱਤਾ, ਭਾਬੀ ਨੇ ਮੁਕਾ ਵੀ ਦਿੱਤਾ। ਹੁਣ ਮੈਂ ਇਹਨੂੰ ਕੌਲੀਆਂ ਜੀਆਂ ਲੈ ਕੇ ਦਿੱਤੀਆਂ ਨੇ, ਮੈਂ ਕਿਹਾ ਭੈਣ ਮੇਰੀਏ ਇਹਨੂੰ ਸੰਕੋਚ ਕੇ ਵਰਤਿਆ ਕਰ, ਇਹ ਬਹੁਤ ਮਹਿੰਗਾ ਘਿਓ ਆ, ਬਾਈ ਸੌ ਰੁਪਏ ਕਿੱਲੋ, ਬਾਈ ਦਿਨ ਨਹੀਂ ਚਲਾਇਆ ਭਾਬੀ ਨੇ।
ਕਲਿੱਪ ਦੀ ਆਵਾਜ਼ ਪਤਾ ਨਹੀਂ ਰਿਕਾਰਡ ਨਹੀਂ ਹੋਈ ਹੈਗੀ ਅਤੇ ਇੱਥੇ ਮੈਂ ਸਾਰਾ ਪ੍ਰੋਸੈਸ ਦੱਸਣ ਲੱਗੀ ਸੀਗੀ ਵੀ ਪਹਿਲਾਂ ਜਿਹੜਾ ਹਾਰਾ ਆ ਉਹਦੇ ਵਿੱਚ ਦੁੱਧ ਧਰਿਆ ਜਾਂਦਾ ਆ, ਦੁੱਧ ਨੂੰ ਉਬਾਲ ਕੇ ਦੁੱਧ ਕਾੜ੍ਹਨੀ ਵਾਲਾ ਦੁੱਧ ਤਿਆਰ ਕੀਤਾ ਜਾਂਦਾ ਆ, ਤਾਂ ਫਿਰ ਉਹ ਦੁੱਧ ਨੂੰ ਰਿੜਕਿਆ ਜਾਂਦਾ ਆ ਅਤੇ ਰਿੜਕ ਕੇ ਅਤੇ ਉਸ ਤੋਂ ਘਿਓ ਤਿਆਰ ਕੀਤਾ ਜਾਂਦਾ ਆ ਅਤੇ ਕਾਫੀ ਲੰਬਾ ਪ੍ਰੋਸੈਸ ਹੋ ਜਾਂਦਾ ਆ ਅਤੇ ਕਾੜ੍ਹਨੀ ਦੇ ਵਿੱਚ ਦੁੱਧ ਸਾਰਾ ਦਿਨ ਹੀ ਕੱਢਦਾ ਆ, ਤਾਂ ਕਾਫੀ ਟਾਈਮ ਲੱਗ ਜਾਂਦਾ ਆ ਦੁੱਧ ਨੂੰ ਕਾੜ੍ਹਨ ਦੇ ਲਈ। ਅਤੇ ਹੌਲੀ ਹੌਲੀ ਮੱਠੀ ਮੱਠੀ ਅੱਗ ਦੇ ਉੱਤੇ ਜਦੋਂ ਦੁੱਧ ਕੱਢਦਾ ਆ, ਉਹਦਾ ਟੇਸਟ ਵੀ ਬਹੁਤ ਜ਼ਿਆਦਾ ਵਧੀਆ ਹੋ ਜਾਂਦਾ ਆ।
ਅਤੇ ਇੱਥੇ ਮੈਂ ਦੁੱਧ ਦਾ ਕਲਰ ਦਿਖਾਉਣ ਲੱਗੀ ਸੀਗੀ ਵੀ ਦੁੱਧ ਕੜ੍ਹ ਕੜ੍ਹ ਕੇ ਲਾਲ ਰੰਗ ਦਾ ਹੋ ਜਾਂਦਾ, ਦੁੱਧ ਦਾ ਕਲਰ ਬਿਲਕੁਲ ਚੇਂਜ ਹੋ ਜਾਂਦਾ, ਪਰ ਉੱਤੇ ਬਹੁਤ ਜ਼ਿਆਦਾ ਭਾਫ ਹੋਣ ਕਰਕੇ ਦੁੱਧ ਦਾ ਜਿਹੜਾ ਬਦਲਿਆ ਹੋਇਆ ਰੰਗ ਸੀਗਾ ਉਹ ਦਿਖਿਆ ਨਹੀਂ ਹੈਗਾ। ਅਤੇ ਦੋ ਕਾੜ੍ਹਨੀ ਦੇ ਵਿੱਚ ਦੁੱਧ ਰੱਖਿਆ ਹੋਇਆ ਸੀਗਾ ਅਤੇ ਕੜ੍ਹ ਰਿਹਾ ਸੀਗਾ, ਤਾਂ ਮੈਂ ਇਹ ਦੁੱਧ ਨੂੰ ਪੀ ਕੇ ਵੀ ਦੇਖਿਆ, ਮੈਨੂੰ ਦੁੱਧ ਪੀਣ ਨੂੰ ਬਹੁਤ ਜ਼ਿਆਦਾ ਸਵਾਦ ਲੱਗਦਾ।
ਭੈਣ ਜੀ ਨੇ ਮੱਖਣ ਰਿੜਕ ਕੇ ਰੱਖਿਆ ਹੋਇਆ ਆ, ਆਪਾਂ ਤਾਂ ਸਿਰਫ ਪਾ ਕੇ ਦੇਖ ਰਹੇ। ਕੁਛ ਕੁ ਮੱਖਣ ਮੈਂ ਪਹਿਲਾਂ ਪਾਤਾ ਆ, ਬਾਕੀ ਦਾ ਪਾ ਰਹੇ। ਇੱਦਾਂ ਹੀ ਪੈ ਜਾਣਾ ਭੈਣ ਜੀ ਕਿ ਪੱਟ ਕੇ ਪਾਉਣਾ ਪੈਣਾ? ਮੈਂ ਦੇਖਦੀ। ਚਲੋ ਵੀ ਮੱਖਣ ਪੈ ਗਿਆ ਸਾਰਾ, ਹੁਣ ਇਹਨੂੰ ਕਾੜਨਾ ਆ। ਕਿੰਨਾ ਟਾਈਮ ਲੱਗਦਾ ਭੈਣ ਜੀ?
ਇਹਨੂੰ ਡੇਢ ਦੋ ਘੰਟੇ ਲੱਗ ਜਾਣੇ।
ਡੇਢ ਦੋ ਘੰਟੇ ਇਹਨੂੰ ਲੱਗ ਜਾਣੇ ਆ ਘਿਓ ਤਿਆਰ ਹੋਣ ਦੇ ਲਈ ਮੱਖਣ ਤੋਂ, ਇੰਨਾ ਟਾਈਮ ਲੱਗਣਾ ਇਹਨੂੰ। ਤੇ ਅਸੀਂ ਹੁਣ ਬਹਿ ਕੇ ਖਾਂਦੇ ਪੀਂਦੇ ਆ, ਥੋੜ੍ਹੀ ਰੈਸਟ ਕਰਦੇ ਆ। ਤੇ ਇਹ ਭੈਣ ਜੀ, ਸੌਰੀ ਨਹੀਂ ਭੈਣ ਜੀ ਨਹੀਂ, ਬੀਬੀ ਜੀ ਸਾਂਭਣਗੇ ਇਹਨੂੰ। ਭੈਣ ਜੀ ਹੁਣ ਇਹਦੀ ਸ਼ੁਰੂਆਤ ਕਰਕੇ ਦੇ ਗਏ, ਖੁਰਚਣਾ ਹੁਣ ਉਹਨਾਂ ਨੇ ਮਾਰਨਾ ਆ। ਇਹਨੂੰ ਇੱਕ ਤੋਂ ਡੇਢ ਘੰਟਾ ਲੱਗ ਜਾਣਾ, ਮਤਲਬ ਕਿ ਖੋਏ ਵਾਲਾ ਹੀ ਕੰਮ ਆ ਘਿਓ ਬਣਾਉਣ ਦਾ ਵੀ। ਤਾਂ ਹੀ ਇਹਨਾਂ ਦੇ ਪ੍ਰਾਈਸ ਜ਼ਿਆਦਾ ਹੁੰਦੇ ਆ, ਕਿਉਂਕਿ ਮਿਹਨਤ ਬਹੁਤ ਜ਼ਿਆਦਾ ਲੱਗਦੀ ਹੈ। ਜਿਹੜਾ ਕਿ ਕਰੀਮ ਤੋਂ ਬਣਾਉਣੇ ਆ ਆਪਾਂ, ਮਲਾਈ ਤੋਂ ਬਣਾਉਣੇ ਆ, ਉਹਨੂੰ ਮਿਹਨਤ ਘੱਟ ਲੱਗਦੀ ਆ, ਉਹ ਛੇਤੀ ਬਣ ਜਾਂਦਾ। ਤੇ ਚਲੋ ਆਪਾਂ ਚੱਲ ਕੇ ਹੁਣ ਬੈਠਦੇ ਆਂਗੇ ਠੰਡੀ ਥਾਂ 'ਤੇ।
ਪਹਿਲਾਂ ਅਸੀਂ ਲੱਸੀ ਵੀ ਪੀਤੀ, ਬੜੀ ਟੇਸਟੀ ਸੀ ਉਹ।
ਹਾਂ, ਪਹਿਲਾਂ ਲੱਸੀ ਅਸੀਂ ਪੀਤੀ ਹੈਗੀ, ਕਾੜਨੀ ਵਾਲੇ ਦੁੱਧ ਦੀ ਲੱਸੀ ਪੀਤੀ ਆ ਕੇ, ਉਹ ਬਹੁਤ ਸਵਾਦ ਸੀਗੀ। ਭਾਬੀ ਜੀ, ਤੁਸੀਂ ਪਹਿਲਾਂ ਇੱਦਾਂ ਦੇਖਿਆ ਘਿਓ ਬਣਦਾ?
ਨਹੀਂ, ਐਵੇਂ ਨਹੀਂ ਮੈਂ ਕਦੇ ਵੀ ਵੈਸੇ ਦੇਖਿਆ, ਮੈਂ ਅੱਜ ਫਸਟ ਟਾਈਮ ਦੇਖਿਆ। ਇੱਕ ਵਾਰ ਪਹਿਲਾਂ ਮੈਂ ਦੀ ਵੀਡੀਓ ਵਿੱਚ ਮੈਂ ਜ਼ਰੂਰ ਦੇਖਿਆ ਸੀ, ਅੱਜ ਮੈਂ ਆਪ ਆ ਕੇ ਦੇਖ ਲਿਆ ਕਿ ਬਹੁਤ ਵਧੀਆ ਤਰੀਕੇ ਨਾਲ ਇਹ ਘੀ, ਦੇਸੀ ਘੀ ਜਿਹੜਾ ਉਹ ਬਣਾਉਂਦੇ ਆ। ਇਹ ਤੁਸੀਂ ਮੈਨੂੰ ਇੱਥੋਂ ਹੀ ਡੱਬਾ ਲਿਆ ਕੇ ਦਿੱਤਾ ਸੀ, ਹੈ ਨਾ?
ਹੁਣ ਮੰਨਦੇ ਹੋ ਉਹਦਾ ਪ੍ਰਾਈਸ ਕਿਉਂ ਹਾਈ ਸੀਗਾ?
ਹਾਂ, ਸਹੀ ਗੱਲ ਹੈ। ਮੈਨੂੰ ਕਹਿ ਵੀ ਰਹੀ ਸੀ ਕਿ ਭਾਬੀ ਘੱਟ ਲਗਾਓ ਇਹਨੂੰ, ਘੀ ਪਰੌਂਠਿਆਂ ਨੂੰ ਚੱਲਣ ਦੇ ਖੁੱਲ੍ਹਾ ਹੀ। ਹੁਣ ਮੈਨੂੰ ਇਸ ਵਾਰੀ ਨਾ ਕੀ ਕੀਤਾ, ਭਾਂਡੇ ਵਾਲੇ ਤੇ ਨਾ ਇੰਨੀ ਕੁ ਛੋਟਾ ਜਿਹਾ ਉਹ ਲੈ ਕੇ ਦਿੱਤੀ ਗੜਬੀ ਜੀ, ਕਹਿੰਦੀ ਘੀ ਨੂੰ ਇਹਦੇ ਵਿੱਚ ਪਾ ਕੇ ਫਿਰ ਲਗਾਇਆ ਕਰੋ ਕਹਿੰਦੀ।
ਮੈਂ ਸਭ ਤੋਂ ਵੱਧ ਘਿਓ ਖਾਂਦੀ ਹਾਂ, ਪਰ ਮੇਰਾ ਵੀ ਘਿਓ ਇੰਨੀ ਛੇਤੀ ਖਤਮ ਨਹੀਂ ਹੁੰਦਾ ਜਿੰਨੀ ਛੇਤੀ ਭਾਬੀ ਨੇ ਚੱਕਤਾ, ਕਿਉਂਕਿ ਭਾਬੀ ਨੂੰ ਪਤਾ ਨਹੀਂ ਸੀਗਾ ਵੀ ਇਹ ਕਿੰਨਾ ਔਖਾ ਤਿਆਰ ਹੁੰਦਾ ਆ, ਕਿਉਂਕਿ ਸ਼ਹਿਰ 'ਚ ਰਹਿਣ ਕਰਕੇ ਉੱਦਾਂ ਹੀ ਫਰਕ ਪੈ ਜਾਂਦਾ ਆ। ਸ਼ਹਿਰ 'ਚ ਭਾਬੀ ਜੀ ਰਹੇ ਨੇ, ਪਲੇ ਨੇ, ਅਤੇ ਪਿੰਡ ਦੇ ਵਿੱਚ ਵੀ ਹੁਣ ਮਤਲਬ ਉਹ ਉਹ ਉੱਦਾਂ ਦਾ ਸਿਸਟਮ ਭਾਬੀ ਨੇ ਦੇਖਿਆ ਨਹੀਂ, ਕਿਉਂਕਿ ਘਰ ਦੇ ਵਿੱਚ ਮੈਨੂੰ ਲੱਗਦਾ ਖੁੱਲ੍ਹਾ ਹੀ ਹੁੰਦਾ ਸੀਗਾ, ਤੁਹਾਨੂੰ ਕਦੇ ਲੋੜ ਹੀ ਨਹੀਂ ਪਈ ਹੈਗੀ।
ਹਾਂਜੀ ਹਾਂ,
ਤੇ ਤਿਆ ਐਵੇਂ ਦਾ ਪ੍ਰੋਸੈਸ ਤਾਂ ਮਤਲਬ ਇੰਨੇ ਪ੍ਰੋਸੈਸ ਨਾਲ ਆਪਣੇ ਘਰਾਂ 'ਚ ਘਿਓ ਤਿਆਰ ਹੋਣੋਂ ਹਟ ਗਏ। ਮੈਂ ਤਾਂ ਦੇਖੇ ਨਹੀਂ ਆਪਣੇ ਬਚਪਨ ਤੋਂ, ਕਿਉਂਕਿ ਮੇਰੇ ਦਾਦੀ ਜੀ ਹੁੰਦੇ ਸੀਗੇ, ਤਿਆਰ ਹੁੰਦਾ ਸੀਗਾ। ਹੁਣ ਇੰਨਾ ਪ੍ਰੋਸੈਸ, ਇੰਨਾ ਮੱਥਾ ਕੋਈ ਨਹੀਂ ਮਾਰਦਾ, ਨਾ ਤਾਂ ਕਿਸੇ ਕੋਲ ਟਾਈਮ ਆ, ਨਾ ਹੀ ਅੱਜ ਕੱਲ੍ਹ ਦੀ ਜਿਹੜੀ ਸਾਡੇ ਵਾਲੀ ਜਨਰੇਸ਼ਨ ਆ ਉਹਨੂੰ ਘਿਓ ਰਿੜਕਣਾ ਆਉਂਦਾ ਆ, ਨਾ ਕੁਛ, ਨਾ ਤੌੜੀ ਧਰਨੀ ਆਉਂਦੀ ਆ, ਉਹਨੂੰ ਕੁਛ ਨਹੀਂ ਆਉਂਦਾ। ਅਸੀਂ ਇਹਨੂੰ ਤੌੜੀ ਧਰਨੀ ਕਹਿੰਦੇ ਹੁੰਦੇ ਆ, ਜਿਹਨੂੰ ਕਾੜਨੀ ਆ ਦੁੱਧ ਕਹਿੰਦੇ ਆ। ਮੈਂ ਇਹਦਾ ਸਾਰਾ ਪ੍ਰੋਸੈਸ ਆ ਜਿਹੜਾ, ਮਤਲਬ ਵੀ ਮੈਨੂੰ ਉਹ ਪ੍ਰੋਸੈਸ ਦਾ ਪਤਾ, ਮੈਂ ਇਹ ਪੂਰਾ ਘਿਓ ਤਿਆਰ ਕਰ ਸਕਦੀ ਹਾਂ, ਕਿਉਂਕਿ ਮੈਂ ਆਪਣੇ ਬਚਪਨ ਤੋਂ ਹੁੰਦਾ ਵੇਖਿਆ। ਇੱਕ ਉਹ ਗੱਲ ਸੁਣਾਉਂਦੇ ਹੁੰਦੇ ਸੀ, ਕਹਿੰਦੇ ਕਿ ਮੇਰੇ ਦਾਦੀ ਹੋਣੀ ਗੱਲ ਸੁਣਾਉਂਦੇ ਹੁੰਦੇ ਸੀ ਕਿ ਇੱਕ ਕੁੜੀ ਦਾ ਵਿਆਹ ਕਰਤਾ, ਉਹਨੇ ਸ਼ੁਰੂ ਤੋਂ ਸੁਣਿਆ ਸੀਗਾ ਵੀ ਜਦ ਵੀ ਸਵੇਰੇ ਮੱਖਣ ਕੱਢਣਾ ਆ ਵੀ ਪਹਿਲਾਂ ਵੀ ਬਿੱਲੀ ਨੂੰ ਪਿੰਜਰੇ 'ਚ ਵਾੜਨਾ ਆ। ਉਹ ਜਦੋਂ ਵਿਆਹ ਕੇ ਚਲੀ ਗਈ ਉੱਥੇ, ਉਹ ਉਹਦੀ ਸੱਸ ਕਹਿੰਦੀ ਵੀ ਤੂੰ ਘਿਓ ਰਿੜਕ ਲਾ, ਵੀ ਮਤਲਬ ਵੀ ਲੱਸੀ ਰਿੜਕ ਲਾ। ਉਹ ਕਹਿੰਦੀ ਵੀ ਪਹਿਲਾਂ ਬਿੱਲੀਆਂ ਨੂੰ ਪਿੰਜਰੇ 'ਚ ਵਾੜੋ ਵਾੜੋ ਵੀ ਫੇਰ ਮੈਂ ਉਹ ਕਰੂੰਗੀ। ਉਹਨਾਂ ਨੂੰ ਸਮਝ 'ਚ ਨਾ ਆਵੇ ਵੀ ਇਹ ਕੀ ਗੱਲ ਆ। ਹੁਣ ਉਹ ਉਹਨੂੰ ਜਦੋਂ ਉਹਨਾਂ ਦੇ ਪੇਕਿਆਂ ਉਹਦੇ ਪੇਕਿਆਂ ਨੂੰ ਬੁਲਾਇਆ ਤਾਂ ਉਹਨਾਂ ਤੋਂ ਪਤਾ ਲੱਗਿਆ ਵੀ ਭਾਈ ਇਹਨਾਂ ਦੇ ਘਰ ਦੇ ਵਿੱਚ ਬਿੱਲੀ ਰਹਿੰਦੀ ਸੀਗੀ। ਉਹ ਜਦ ਵੀ ਘਿਓ ਰਿੜਕਦੇ ਸੀ ਪਹਿਲਾਂ ਉਹਨੂੰ ਪਿੰਜਰੇ 'ਚ ਤਾੜਦੇ ਸੀ, ਤਦ ਉਹਨੂੰ ਰਿੜਕਿਆ ਜਾਂਦਾ ਸੀਗਾ, ਕਿਉਂਕਿ ਹੁਣ ਬਿੱਲੀ ਦਾ ਤਾਂ ਘਿਓ ਨਾਲ ਦੁੱਧ ਨਾਲ ਉੱਦਾਂ ਹੀ ਦੁਸ਼ਮਣੀ ਹੁੰਦੀ ਆ। ਉਹਨੂੰ ਲੱਗਿਆ ਵੀ ਕਿਤੇ ਇਹ ਪ੍ਰੋਸੈਸ ਹੀ ਆ ਵੀ ਓਨਾ ਚਿਰ ਦੁੱਧ ਘਿਓ ਰਿੜਕਿਆ ਹੀ ਨਹੀਂ ਜਾ ਸਕਦਾ ਜਿੰਨਾ ਚਿਰ ਬਿੱਲੀ ਨਹੀਂ ਫੜੀ ਜਾਊਗੀ, ਉਹ ਉਹਨਾਂ ਦਾ ਘਿਓ ਹੀ ਨਾ ਰਿੜਕ ਕੇ ਦਿਆ ਕਰੇ।
ਸਹੀ ਗੱਲ ਆ।
ਤੇ ਚਲੋ ਬਾਕੀ ਹੁਣ ਅਸੀਂ ਵੇਟ ਕਰਦੇ ਹਾਂ ਉਹਦੇ ਤਿਆਰ ਹੋਣੇ ਦੀ ਘਿਓ ਦੇ।
ਹੋ ਰਿਹਾ ਪ੍ਰੋਸੈਸ ਚੱਲ ਰਿਹਾ ਉਧਰ ਘੀ ਦਾ।
ਹਾਂਜੀ।
ਤੇ ਅਸੀਂ ਤਾਂ ਵੈਸੇ ਮੈਂ ਕੀ ਕਰਦੀ ਸੀਗੀ ਮੈਰਿਜ ਤੋਂ ਬਾਅਦ ਮਲਾਈਆਂ ਨੂੰ ਸਿੱਧਾ ਡਾਇਰੈਕਟ ਗਰਮ ਕਰ ਦਿੰਦੀ ਸੀਗੀ। ਮਤਲਬ ਸਾਡੇ ਮੰਮੀ ਜੀ ਨੇ ਕਿਹਾ ਕਿ ਨਹੀਂ, ਐਵੇਂ ਨਹੀਂ, ਮਤਲਬ ਮਲਾਈਆਂ ਡਾਇਰੈਕਟ ਨਹੀਂ ਗਰਮ ਕਰਨੀਆਂ, ਮਲਾਈਆਂ ਨੂੰ ਖੱਟਾ ਲਗਾ ਕੇ ਫਿਰ ਤੁਸੀਂ ਇਹਨੂੰ ਉਹ ਕਰਿਆ ਕਰੋ, ਰਿੜਕਿਆ ਕਰੋ, ਰਿੜਕ ਕੇ ਫਿਰ ਘੀ ਬਣਾਓ। ਫਿਰ ਇਸ ਨਾਲ ਕੀ ਹੁੰਦਾ, ਘੀ ਦੀ ਸਮੈਲ ਵੀ ਜਿਹੜੀ ਉਹਦੇ ਵਿੱਚ ਦੇਸੀ ਘੀ ਦੀ ਹੁੰਦੀ ਨਾ ਖੁਸ਼ਬੂ ਜੀ, ਉਹ ਵੀ ਬਹੁਤ ਸੋਹਣੀ ਆਉਂਦੀ ਆ।
ਹੂੰ। ਤੇ ਅਸੀਂ ਅਜੇ ਆਉਂਦੇ ਆਉਂਦੇ ਰਸਤੇ ਦੇ ਵਿੱਚ ਮੈਨੂੰ ਫੇਰ ਮਤਲਬ ਮੈਂ ਪੈਨਿਕ ਹੋ ਰਹੀ ਸੀਗੀ, ਮੈਂ ਘਬਰਾਹਟ ਹੋ ਰਹੀ ਸੀ।
ਬਹੁਤ ਜ਼ਿਆਦਾ ਹੁਣ ਸ਼ੁਰੂ ਹੋ ਗਿਆ ਸੀ ਕੰਮ, ਉਹੀ ਸ਼ੁਰੂ ਹੋ ਗਿਆ ਸੀਗਾ।
ਹਾਂ, ਮੈਂ ਇਹਨਾਂ ਨੂੰ ਕਹਿ ਰਹੀ ਸੀ ਸੀ ਕਿ ਵਾਪਸ ਚੱਲੋ, ਮਤਲਬ ਵੀ ਮੈਨੂੰ ਉਹ ਸਟੇਜ ਹੋ ਗਈ ਸੀਗੀ ਕਿ ਵਾਪਸ ਮੁੜਨਾ ਪੈਣਾ ਸੀ, ਪਰ ਫਿਰ ਮੈਨੂੰ ਘਬਰਾਹਟ ਵਾਲੀ ਗੋਲੀ ਜਿਹੀ ਦਿੱਤੀ ਤੇ ਮੈਂ ਨੋਰਮਲ ਰਿਲੈਕਸ ਫੀਲ ਕੀਤਾ, ਫਿਰ ਅਸੀਂ ਪਹੁੰਚੇ। ਨਹੀਂ ਅੱਜ ਇਹ ਵੀਡੀਓ ਫੇਰ ਰਹਿ ਜਾਣੀ ਸੀਗੀ, ਇਹਨਾਂ ਨੂੰ ਮਿਲਣਾ ਰਹਿ ਜਾਣਾ ਸੀਗਾ। ਜੁਗ ਮੇ ਕੀਰਤਨ ਪ੍ਰਧਾਨਾ, ਗੁਰਮੁਖ ਜਪੀਏ ਲਾਏ ਧਿਆਨਾ। ਤੇ ਬੱਚੇ ਇੱਕ ਸ਼ਬਦ ਦਾ ਕੀਰਤਨ ਕਰਨ ਲੱਗੇ ਨੇ, ਕਿਉਂਕਿ ਮੇਰੀ ਸਿਹਤ ਕਰਕੇ ਵੀ ਤੇ ਵੈਸੇ ਵੀ ਇਹ ਕੀਰਤਨ ਸਿੱਖਦੇ ਆ, ਕਹਿੰਦੇ ਅਸੀਂ ਕੀਰਤਨ ਦਾ ਇੱਕ ਸ਼ਬਦ ਜ਼ਰੂਰ ਪੜ੍ਹਨਾ ਆ।
ਵਾਹਿਗੁਰੂ ਜੀ ਕੀ ਫਤਿਹ। ਜੈ ਜੈ ਜਗ ਕਾਰਣ ਸ੍ਰਿਸ਼ਟ ਜੈ ਜੈ ਜਗ ਕਾਰਣ ਸ੍ਰਿਸ਼ਟ, ਜੈ ਜੈ ਜਗ ਕਾਰਣ ਸ੍ਰਿਸ਼ਟ, ਜੈ ਜੈ ਜਗ
ਤੇ ਇਸ ਤੋਂ ਬਾਅਦ ਜੀ ਹੁਣ ਪੰਜੀਰੀ ਦਾ ਪ੍ਰੋਸੈਸ ਸ਼ੁਰੂ ਹੋਣ ਲੱਗਿਆ ਆ। ਦੇਸੀ ਗਾਂ ਦੇ ਦੇਸੀ ਘਿਓ ਦੇ ਵਿੱਚ ਪੰਜੀਰੀ ਬਣਨ ਲੱਗੀ ਆ ਤੇ ਇਹੀ ਚੀਜ਼ ਇਹਦੀ ਸਪੈਸ਼ਲ ਆ। ਤੇ ਇਹ ਪੰਜੀਰੀ ਬਣਨ ਲੱਗੀ ਆ ਤਾਂ ਇਹਦਾ ਇਹ ਸਪੈਸ਼ਲ ਹੀ ਆ, ਕਿਉਂਕਿ ਘਿਓ ਸਪੈਸ਼ਲ ਆ, ਉਹਦੇ ਕਰਕੇ ਪੰਜੀਰੀ ਵੀ ਸਪੈਸ਼ਲ ਆ, ਖੁਸ਼ਬੂ ਵੀ ਸਪੈਸ਼ਲ ਆ ਰਹੀ ਆ। ਤੇ ਪੋਸਟ ਡਿਲੀਵਰੀ ਇਹ ਪੰਜੀਰੀ ਖਾਧੀ ਜਾਂਦੀ ਹੈਗੀ।
ਇੱਧਰ ਤੋਂ ਕੈਮਰਾ ਮਾਰ ਮਰ ਜਾ ਕੇ
ਤੇ ਇਹ ਘਿਓ ਦਾਣੇਦਾਰ ਹੋਣ ਕਰਕੇ ਨਾ, ਤੇ ਕੁਛ ਸ਼ਾਇਦ ਆਟੇ ਦਾ ਫਰਕ ਆ ਭੈਣ ਜੀ,
ਆਟਾ ਜਿਹੜਾ ਆਪਣਾ ਬਰਾਊਨ ਜਿਹੜੀ ਕਣਕ ਹੁੰਦੀ ਆ, ਲਾਲ ਕਣਕ ਉਹਦਾ ਵਾ।
ਬਰਾਊਨ ਕਣਕ ਆ, ਹਾਂ ਤਾਂ ਹੀ ਉਹਦਾ ਫਰਕ ਆ।
ਉਹ ਵੀ ਵਧੀਆ ਠੀਕ ਆ।
ਬਹੁਤ ਸੋਹਣਾ ਲੱਗ ਰਿਹਾ ਆਟਾ ਵੀ। ਵੈਸੇ ਪੰਜੀਰੀ ਛੇਤੀ ਬਣ ਜਾਂਦੀ ਹੈਗੀ ਬਾਕੀ ਚੀਜ਼ਾਂ ਨਾਲੋਂ। ਤੇ ਆਪਾਂ ਭੈਣ ਜੀ ਨੂੰ ਪੁੱਛ ਲੈਂਦੇ ਆ ਵੀ ਇਹਦੇ ਵਿੱਚ ਕੀ ਕੁਛ ਹੋਰ ਐਡ ਕਰਨਾ ਆ। ਹਾਂਜੀ, ਕੀ ਕੁਛ ਐਡ ਕਰ ਰਹੇ ਹੋਰ?
ਇਹਦੇ ਵਿੱਚ ਆਪਾਂ ਕਈ ਚੀਜ਼ਾਂ ਐਡ ਕਰਨੀਆਂ ਵਾ, ਜਿਵੇਂ ਬਦਾਮ ਕਾਜੂ ਤਾਂ ਆਪਾਂ ਆਮ ਪਾਉਂਦੇ ਹੀ ਆ ਹਨਾ ਪੰਜੀਰੀ ਦੇ ਵਿੱਚ।
ਹਾਂਜੀ,
ਉਹਦੇ ਤੋਂ ਇਲਾਵਾ ਆਪਾਂ ਇਹਦੇ ਵਿੱਚ ਸਤਾਵਰ, ਕਮਰਕਸ, ਕਾਲੀ ਮਿਰਚ, ਅਜਵਾਇਣ ਅਤੇ ਆਪਣੇ ਕਤੀਰਾ ਗੂੰਦ ਅਤੇ ਫੁੱਲ ਮਖਾਣੇ, ਮੂਸਲੀ, ਲੋਧ, ਇਸ ਤਰ੍ਹਾਂ ਦੀਆਂ ਕਈ ਚੀਜ਼ਾਂ ਜਿਹੜੀਆਂ ਆਪਾਂ ਇਹਦੇ ਵਿੱਚ ਐਡ ਕਰਨੀਆਂ।
ਇਹ ਨਾ ਇੱਦਾਂ ਲੱਗ ਰਿਹਾ ਹੈ ਜਿੱਦਾਂ ਖੋਆ ਰਿੰਨ੍ਹਦੇ ਹੁੰਦੇ ਹੈਗੇ ਘਿਓ ਤੇ ਉਹਦੇ ਟੈਕਸਚਰ ਕਰਕੇ, ਆਟੇ ਦੇ ਕਰਕੇ ਨਾ ਖੋਇਆ ਵੀ ਐਂਡ ਤੇ ਬਣਾਉਂਦੇ ਬਣਾਉਂਦੇ ਇੱਦਾਂ ਦਾ ਹੋ ਜਾਂਦਾ ਆ।
ਹਾਂ, ਇੱਦਾਂ ਹੀ ਬਣ ਜਾਂਦਾ ਹੁੰਦਾ। ਹਾਂ।
ਤੇ ਆਪਾਂ ਜੀ ਇਹਦੇ ਵਿੱਚ ਐਡ ਕਰ ਰਹੇ ਹਾਂ ਭਖੜਾ, ਸੁਪਾਰੀ ਤੇ ਅਸ਼ਵਗੰਧਾ। ਅਸ਼ਵਗੰਧਾ ਕਹਿੰਦੇ ਬਹੁਤ ਹੈਲਥ ਲਈ ਵਧੀਆ ਚੀਜ਼ ਹੁੰਦਾ, ਜੇ ਡਾਇਰੈਕਟ ਵੀ ਤੁਸੀਂ ਲੈਂਦੇ ਹੋਗੇ। ਤੇ ਆਹ ਸ਼ਤਾਵਰ ਆ, ਇਹ ਮੈਂ ਪਹਿਲੀ ਵਾਰ ਦੇਖਿਆ, ਪਰ ਕਾਟ ਸੁਪਾਰੀ ਆ, ਲੋਹ ਦਾ, ਹੋਰ ਵੀ ਆ ਕਾਫੀ ਚੀਜ਼ਾਂ ਨੇ, ਕਾਲੀ ਮਿਰਚ ਵਗੈਰਾ, ਅਜਵੈਣ ਹੋ ਗਿਆ, ਤੇ ਆਹ ਆਪਣੇ ਕੀ ਕਹਿੰਦੇ ਹੁੰਦੇ ਆ ਆਪਾਂ ਇਹਨੂੰ, ਸੌਗੀ ਦਾਖਾਂ, ਤੇ ਐਵੇਂ ਕਰਕੇ ਆਹ ਪਾਊਡਰ ਹੋ ਗਿਆ ਆਪਣਾ ਨਾਰੀਅਲ ਦਾ।
ਸੌਗੀ ਕਹਿੰਦੇ, ਸੌਗੀ ਕਹਿੰਦੇ।
ਐਵੇਂ ਦੀਆਂ ਚੀਜ਼ਾਂ ਕਾਫੀ ਚੀਜ਼ਾਂ ਨੇ। ਤੁਸੀਂ ਜਦੋਂ ਵੀ ਆਪਾਂ ਵੈਸੇ ਕਰਿਆਨਾ ਸਟੋਰ 'ਤੇ ਜਾਂ ਫਿਰ ਵੈਦਾਂ ਦੇ ਜਾਂਦੇ ਹਾਂ, ਆਪਾਂ ਉਹਨੂੰ ਕਹਿ ਦਿੰਦੇ ਹਾਂ ਵੀ ਆਹ ਅਸੀਂ ਇਸ ਚੀਜ਼ ਦੇ ਲਈ ਪੰਜੀਰੀ ਬਣਾਉਣੀ ਆ, ਉਹ ਆਪਾਂ ਨੂੰ ਸਾਰਾ ਕੁਛ ਵੈਸੇ ਮਾਲ ਦੇ ਹੀ ਦਿੰਦੇ ਨੇ ਜਿਹੜਾ ਕੁਛ ਉਹਦੇ 'ਚ ਪੈਣਾ ਹੁੰਦਾ।
ਬਸ ਸਿਰਫ ਇੱਥੇ ਸਪੈਸ਼ਲ ਚੀਜ਼ ਇਹ ਆ ਕਿ ਇਹ ਘਰ ਦੇ ਦੇਸੀ ਗਾਵਾਂ ਦੇ ਦੇਸੀ ਘਿਓ ਦੇ ਵਿੱਚ ਬਣਦੇ ਹੋਣ ਕਰਕੇ ਇਹ ਜਿਹੜੀ ਪੰਜੀਰੀ ਆ ਉਹ ਸਪੈਸ਼ਲ ਆ, ਕਿਉਂਕਿ ਦੇਸੀ ਘਿਓ ਨਾਲ ਪੰਜੀਰੀ ਉੱਦਾਂ ਵੀ ਵਰਕ ਕਰਦੀ ਹੈਗੀ, ਉੱਦਾਂ ਹੀ ਅਸੀਂ ਸਾਡੀ ਬਾਡੀ ਸਟਰੋਂਗ ਹੁੰਦੀ ਆ, ਪਰ ਜਦੋਂ ਦੇਸੀ ਗਾਂ ਦਾ ਘਿਓ ਹੋਵੇ ਉਹਨੇ ਹੋਰ ਵੀ ਜ਼ਿਆਦਾ ਅਸਰ ਕਰਨਾ। ਦੇਸੀ ਗਾਂ ਦਾ ਘਿਓ ਲੱਭਣਾ ਬਹੁਤ ਮੁਸ਼ਕਲ ਹੁੰਦਾ ਆ ਅਤੇ ਮਹਿੰਗਾ ਵੀ ਬਹੁਤ ਹੁੰਦਾ ਆ। ਪਰ ਵੀਰੇ ਹੋਣਾ ਨੇ ਜਿਹੜਾ ਉਹਦਾ ਪ੍ਰਾਈਸ ਆ ਉਹ ਠੀਕ ਰੱਖਿਆ ਹੋਇਆ। ਜਦ ਮੈਂ ਫਸਟ ਟਾਈਮ ਲੈ ਕੇ ਗਈ ਸੀਗੀ, ਮੈਨੂੰ ਬਹੁਤ ਮਹਿੰਗਾ ਪਿਆ ਸੀ, ਮੈਂ ਕਿਤੇ ਹੋਰ ਲਿਆ ਸੀਗਾ, ਮੈਨੂੰ ਲੱਭ ਹੀ ਨਹੀਂ ਸੀ ਰਿਹਾ ਉਦੋਂ, ਮੈਂ ਲੱਭਿਆ ਵੀ ਬਹੁਤ ਮੁਸ਼ਕਲ ਨਾਲ ਸੀ। ਜੀ ਜੀ ਤਿਆਰ ਹੋ ਗਈ। ਜਿੰਨਾ ਵੀ ਸੁੱਕਾ ਸਮਾਨ ਤੁਹਾਨੂੰ ਦਿਖਾਇਆ ਸੀ ਉਹ ਐਡ ਕਰਨ ਤੋਂ ਬਾਅਦ ਆਪਾਂ ਆਟਾ ਭੁੰਨ ਕੇ ਥੱਲੇ ਲਾ ਲਿਆ ਸੀਗਾ ਇਹਨੂੰ ਕੜਾਹੀ ਨੂੰ। ਇਹ ਤੋਂ ਬਾਅਦ 'ਚ ਸਾਰਾ ਸੁੱਕਾ ਸਮਾਨ ਵਿੱਚ ਐਡ ਕਰਤਾ ਅਤੇ ਚੀਨੀ ਐਡ ਕਰਤੀ ਅਤੇ ਦੇਖੋ ਕਿੰਨੀ ਸੋਹਣੀ ਲੱਗ ਰਹੀ ਆ, ਦਾਣੇਦਾਰ ਪੰਜੀਰੀ ਤਿਆਰ ਹੋਈ ਆ। ਅਤੇ ਹੁਣ ਆਪਾਂ ਟੇਸਟ ਕਰਕੇ ਦੇਖਦੇ ਹਾਂ। ਮੈਂ ਸੋਚਿਆ ਦੇਸੀ ਚੀਜ਼ ਆ, ਦੇਸੀ ਸਟਾਈਲ ਨਾਲ ਖਾਂਦੇ ਹਾਂ। ਜੌਂਡੀਅਰ ਟਰੈਕਟਰ 'ਤੇ ਮੈਂ ਪਹਿਲੀ ਵਾਰ ਚੜ੍ਹੀ ਹੈਗੀ ਅਤੇ ਪੰਜੀਰੀ ਨੂੰ ਟੇਸਟ ਕਰਦੇ ਹਾਂ। ਬਹੁਤ ਸਵਾਦ ਬਣੀ ਆ। ਜਿੰਨੇ ਮਿਰਚ ਮਸਾਲੇ ਪਾਏ ਸੀ ਮੈਨੂੰ ਲੱਗਦਾ ਸੀ ਕਿ ਉਹਨਾਂ ਦਾ ਜ਼ਿਆਦਾ ਟੇਸਟ ਆਊਗਾ, ਪਰ ਨਹੀਂ ਆ ਰਿਹਾ, ਬਹੁਤ ਸਵਾਦ ਆ। ਤੇ ਪੰਜੀਰੀ ਬਣ ਗਈ ਸੀਗੀ ਤੇ ਪੰਜੀਰੀ ਬਣਨ ਤੋਂ ਬਾਅਦ ਕੰਟੇਨਰ ਦੇ ਵਿੱਚ ਪੈਕ ਕਰ ਕਰਾ ਲਈ ਇਹ ਵੀ ਨਾਲ। ਮੈਂ ਸੋਚਿਆ ਚੱਲ ਪਾਪਾ ਜੀ ਹੋਣੀ ਖਾ ਲੈਣਗੇ, ਹੋਰ ਤਾਂ ਚੱਲ ਕਿਹਨੇ ਖਾਣੀ।
ਜਸਲੀਨ ਨੇ ਟੇਸਟ ਕਰ ਲਈ।
ਜਸਲੀਨ ਨੇ ਟੇਸਟ ਕਰ ਲਈ, ਹਾਂਜੀ, ਉਹਨੇ ਰੌਲਾ ਪਾਇਆ ਸੀ ਪੰਜੀਰੀ ਨੂੰ। ਤੇ ਆਪਾਂ ਜੀ ਪੰਜ ਡੱਬੇ ਘਿਓ ਦੇ ਲੈ ਲਏ ਹੈਗੇ, ਕਿਉਂਕਿ ਮੈਂ ਦੇਸੀ ਘਿਓ ਪਿਛਲੇ ਦਿਨਾਂ 'ਚ ਭਾਬੀ ਹੋਣਾ ਕੋਲ ਬਹੁਤ ਖਾਧਾ ਆ, ਤਾਂ ਮੈਂ ਸੋਚਿਆ ਵੀ ਇਹਨਾਂ ਦਾ ਦੇਸੀ ਘਿਓ ਪੂਰਾ ਕਰਕੇ ਜਾਵਾਂ ਜਾਣ ਤੋਂ ਪਹਿਲਾਂ, ਕਿਉਂਕਿ ਦੇਸੀ ਘਿਓ ਹੀ ਸਭ ਤੋਂ ਮਹਿੰਗੀ ਚੀਜ਼ ਮੈਨੂੰ ਲੱਗਦਾ ਵੀ ਦੁਨੀਆ 'ਚ, ਮੈਨੂੰ ਲੱਗਦਾ ਵੀ ਕੀਮਤੀ ਚੀਜ਼ ਸੋਨੇ ਤੋਂ ਵੱਧ ਕੀਮਤੀ ਚੀਜ਼ ਆ ਜੀ ਉਹ ਦੇਸੀ ਘਿਓ ਆ। ਸਭ ਤੋਂ ਔਖਾ ਦੇਸੀ ਗਾਂ ਦਾ ਦੇਸੀ ਘਿਓ ਲੱਭਣਾ ਔਖਾ ਆ, ਬਾਕੀ ਚੀਜ਼ਾਂ ਲੱਭ ਜਾਂਦੀਆਂ ਨੇ। ਤੇ ਜੇ ਇਹ ਲੱਭਿਆ ਆ ਇਹਨੂੰ, ਇਹ ਭਾਬੀ ਹੁਣੀ ਜੇ ਸਮਝਣਗੀਆਂ ਇਹਨੂੰ ਸੰਭਾਲ ਕੇ ਇਹਨੂੰ ਰੱਖਣਗੀਆਂ, ਆਈਂ ਚੋਪੜ ਚੋਪੜ ਕੇ ਇਹਨਾਂ ਨੇ ਪਹਿਲਾਂ ਚੱਕ ਦੇ ਡੱਬੇ, ਤੇ ਹੁਣ ਆਪਾਂ ਇਹਨੂੰ ਗੱਡੀ 'ਚ ਰੱਖਦੇ ਹਾਂ। ਅਸੀਂ ਆਏ ਸੀਗੇ ਜੀ ਫਾਰਮ ਹਾਊਸ ਤੇ, ਅਸੀਂ ਤੁਹਾਨੂੰ ਥੋੜ੍ਹਾ ਜਿਹਾ ਰਿਵਿਊ ਦੇ ਜਾਂਗੇ, ਗਾਵਾਂ ਦਿਖਾ ਜਾਵਾਂਗੇ, ਕਿਉਂਕਿ ਪਿਛਲੀ ਵਾਰ ਜਦ ਵੀਡੀਓ ਬਣਾਈ ਸੀਗੀ ਤਾਂ ਸਾਰੇ ਜਣੇ ਪੁੱਛੀ ਜਾਂਦੇ ਸੀਗੇ ਵੀ ਗਾਵਾਂ ਕਿੱਥੇ ਆ, ਵੀ ਤੁਸੀਂ ਘਿਓ ਹੀ ਦਿਖਾਈ ਜਾ ਰਹੇ, ਦੁੱਧ ਕਿੱਥੇ ਤੇ ਆ ਰਿਹਾ ਆ। ਦਿਖਾਈਆਂ ਤਾਂ ਉਦੋਂ ਵੀ ਸੀਗੀਆਂ, ਕਈ ਜਣਿਆਂ ਨੇ ਮਿਸ ਕਰਤੀਆਂ ਸੀ।
ਕਹਿਣ ਲੱਗਦਾ ਵੀ ਸ਼ਾਇਦ ਇਹ ਫਰੋਡ ਕਰਦੇ ਆ ਨਾ।
ਹਾਂ
ਅੱਜ ਤੁਹਾਨੂੰ ਗਾਵਾਂ ਵੀ ਦਿਖਾ ਦਿੰਦੇ ਆ।
ਵੀ ਪਿਛਲੀ ਵਾਰ ਵੀ ਅਸੀਂ ਨੇ ਗਾਵਾਂ ਦਿਖਾਈਆਂ ਸੀਗੀਆਂ ਤੇ ਸਾਰੀਆਂ ਸਾਹੀਵਾਲ ਗਾਵਾਂ ਨੇ, ਦੇਸੀ ਗਾਵਾਂ ਨੇ, ਤੇ ਕਾਫੀ ਗਾਵਾਂ ਰੱਖੀਆਂ ਹੋਈਆਂ ਨੇ ਜੀ ਇੱਥੇ ਫਾਰਮ ਤੇ, ਤੇ ਸਾਰੀਆਂ ਹੀ ਦੇਸੀ ਗਾਵਾਂ ਨੇ। ਤੇ ਦੇਸੀ ਗਾਵਾਂ ਦਾ ਦੁੱਧ ਉਰੇ ਤੇ ਚੋ ਕੇ ਘਰ ਤੱਕ ਜਾਂਦਾ ਆ ਤੇ ਘਰੇ ਬਾਕੀ ਦਾ ਪ੍ਰੋਸੈਸ ਆ ਜਿਹੜਾ ਸਾਰਾ ਉਹ ਭੈਣ ਜੀ ਹੋਣੀ ਕਰਦੇ ਹੈਗੇ। ਧਾਰਾਂ ਚੋਣ ਤੋਂ ਬਾਅਦ ਬਾਕੀ ਦੀ ਮਿਹਨਤ ਸਾਰੀ ਘਰੇ ਜਾ ਕੇ ਹੁੰਦੀ ਹੈਗੀ। ਬਹੁਤ ਲੰਬਾ ਪ੍ਰੋਸੈਸ ਹੁੰਦਾ ਆ। ਇੱਥੇ ਵੈਸੇ ਪੱਖੇ ਚੱਲ ਰਹੇ ਸੀਗੇ, ਅਸੀਂ ਦੋ ਕੁ ਮਿੰਟ ਬੰਦ ਕੀਤੇ ਆ ਵੀਡੀਓ ਤੇ ਸ਼ਾਰਟ ਲੈਣ ਦੇ ਲਈ। ਤੇ ਅੱਜ ਦੀ ਵੀਡੀਓ ਜੀ ਇੱਥੇ ਐਂਡ ਕਰਦੇ ਜੀ ਅਸੀਂ। ਇੱਥੇ ਭੈਣ ਜੀ ਹੋਣਾਂ ਨਾਲ ਟਾਈਮ ਸਪੈਂਡ ਕੀਤਾ, ਲਗਭਗ ਠੀਕ ਰਿਹਾ। ਵਿੱਚ ਨੂੰ ਮੈਨੂੰ ਘਬਰਾਹਟ ਹੋਣ ਲੱਗ ਗਈ ਸੀ, ਮੈਂ ਪੈ ਵੀ ਗਈ ਸੀਗੀ, ਸੌਂ ਗਈ ਸੀਗੀ। ਤੇ ਇਸ ਤੋਂ ਬਾਅਦ ਮੇਰਾ ਮਨ ਹੈਗਾ ਜਾਂਦੇ ਜਾਂਦੇ ਰਸਤੇ ਦੇ ਵਿੱਚ ਕਟਾਣਾ ਸਾਹਿਬ ਮੱਥਾ ਟੇਕ ਕੇ, ਤੇ ਮਹਾਰਾਜ ਨੇ ਕਿਰਪਾ ਕਰੀ ਦਰਸ਼ਨ ਦਿਦਾਰੇ ਕਰਦੇ ਹੋਏ ਮਹਾਰਾਜ ਦੇ ਤੇ ਘਰ ਪਹੁੰਚ ਦਾਂਗੇ ਤੇ ਪਹੁੰਚ ਜਾਂਗੇ। ਤੇ ਅੱਜ ਦੀ ਵੀਡੀਓ ਦਾ ਇੱਥੇ ਐਂਡ ਕਰ ਦਿਆਂਗੇ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।